ਪੰਜਾਬ ਦੀਆਂ ਤਰਤਾਲੀ ਅਤੇ ਪੰਜ ਨਗਰ ਨਿਗਮਾਂ ਦੀਆਂ ਚੋਣਾਂ ਇੱਕੀ ਦਸੰਬਰ ਨੂੰ ਹੋਣ ਜਾ ਰਹੀਆਂ ਨੇ। ਜੇਕਰ ਸੰਗਰੂਰ ਦੇ ਧੂਰੀ ਦੀ ਗੱਲ ਕੀਤੀ ਜਾਵੇ ਤਾਂ ਧੂਰੀ ਤੋਂ ਪੰਜ ਨੰਬਰ ਵਾਰਡ ਤੋਂ ਦੀਪਿਕਾ ਧੀਰ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਜੋਂ ਆਪਣਾ ਸਫ਼ਰ ਸ਼ੁਰੂ ਕੀਤਾ ਅਤੇ ਗੌਰਤਲਬ ਹੈ ਕਿ ਦੀਪਿਕਾ ਸਾਬਕਾ ਕੌਂਸਲਰ ਅਸ਼ਵਨੀ ਧੀਰ ਦੀ ਲੜਕੀ ਹੈ। ਉਹਨਾਂ ਨੇ ਆਮ ਆਦਮੀ ਪਾਰਟੀ ਵੱਲੋਂ ਧੂਰੀ ਦੇ ਐਸਡੀਐਮ ਦਫ਼ਤਰ ਦੇ ਵਿੱਚ ਪੂਰੀ ਟੀਮ ਦੇ ਨਾਲ ਜਾ ਕੇ ਆਪਣੇ ਕਾਗਜ਼ ਦਾਖਲ ਕੀਤੇ। ਇਸ ਮੌਕੇ ਤੇ ਅਸ਼ੋਕ ਕੁਮਾਰ ਲੱਖਾ ਜੀ ਨੇ ਕਿਹਾ ਕਿ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਇੱਕ ਛੋਟੀ ਜਿਹੀ ਬੱਚੀ ਸਾਡੇ ਵੱਲੋਂ ਚੁਣਾਵ ਲੜ ਰਹੀ ਹੈ ਤੇ ਸਾਨੂੰ ਉਮੀਦ ਹੈ ਕਿ ਉਹ ਭਾਰੀ ਲੀਡ ਦੇ ਨਾਲ ਜਿੱਤ ਹਾਸਲ ਕਰੇਗੀ।
ਤਾਂ ਇਹ ਚੋਣ ਹੋਣੀ ਨਹੀਂ ਸੀ ਜੀ, ਪਰ ਅਫਸੋਸ ਹੈਗਾ ਸਾਡੇ ਜਿਹੜੇ ਕੌਂਸਲਰ ਸੀਗੇ ਉਹਨਾਂ ਦਾ ਦੇਹਾਂਤ ਹੋ ਗਿਆ ਸੀਗਾ। ਅੱਜ ਬੱਚੀ ਨੇ ਚੋਣ ਮੈਦਾਨ ਦੇ ਵਿੱਚ ਪੈਰ ਰੱਖਿਆ ਔਰ ਸਾਡੀਆਂ ਸ਼ੁਭ ਇੱਛਾਵਾਂ ਨੇ ਉਹਨਾਂ ਨਾਲ, ਔਰ ਆਮ ਆਦਮੀ ਪਾਰਟੀ ਡਟ ਕੇ ਇਸ ਬੱਚੀ ਦੇ ਨਾਲ ਖੜੀ ਹੈ। ਔਰ ਆਉਣ ਵਾਲੇ ਟਾਈਮ 'ਚ ਦੇਖੋਗੇ, ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਵੀ ਜਿਵੇਂ ਧੀਰ ਸਾਹਿਬ ਨੇ ਕਿਹਾ, ਕੋਈ ਕਮੀ ਨਹੀਂ ਰੱਖੀ ਤੇ ਅਗਲੇ ਟਾਈਮ ਦੇ ਵਿੱਚ ਵੀ ਇਸ ਬੱਚੀ ਨੂੰ ਮੂਹਰੇ ਲਾ ਕੇ ਵਾਰਡ ਦੇ ਜਿੰਨੇ ਵੀ ਕੰਮ ਹੋਣ ਵਾਲੇ ਹੋਣਗੇ, ਸ਼ਹਿਰ ਦੇ ਕੰਮ ਹੋਣ ਵਾਲੇ ਹੋਣਗੇ, ਤੁਸੀਂ ਦੇਖ।
ਬਾਜਵਾ
ਖੁਸ਼ੀ ਦੀ ਗੱਲ ਹੈ। ਸਭ ਤੋਂ ਪਹਿਲਾਂ ਤਾਂ ਮੈਂ ਧੀਰ ਪਰਿਵਾਰ ਨੂੰ ਔਰ ਸਾਡੀ ਬੇਟੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਇਹ ਬਹੁਤ ਅੱਛੇ ਨੰਬਰਾਂ ਨਾਲ ਜਿੱਤੇ ਅਤੇ ਉਮੀਦ ਹੈ ਪੂਰੀ ਵੀ ਵਧੀਆ ਲੀਡ ਨਾਲ ਜਿੱਤੇਗੀ ਬੇਟੀ ਸਾਡੀ। ਔਰ ਲੋਕਾਂ ਦੀ ਚੁਆਇਸ ਵੀ ਹੈ ਵੀ ਅੱਗੇ ਨੌਜਵਾਨ ਬੱਚੇ ਹੀ ਅੱਗੇ ਆਉਣ ਤੇ ਅਸੀਂ ਪੂਰੀ ਉਮੀਦ ਕਰਦੇ ਹਾਂ। ਬਹੁਤ ਇਹਨਾਂ ਦਾ ਪਾਰਟੀ ਦੇ ਵਿੱਚ ਆਉਣ ਤੇ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਇਹਨਾਂ ਦਾ ਸਵਾਗਤ ਵੀ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਤਰਫੋਂ।
ਇੱਕ ਮਿੰਟ ਖੜੋ।
ਜੀ ਜਨ ਪਹਿਲਾਂ ਤਾਂ ਧੰਨਵਾਦ ਕਰਦਾ ਮੈਂ ਆਮ ਆਦਮੀ ਪਾਰਟੀ ਦਾ, ਚੇਅਰਮੈਨ ਸਾਹਿਬ ਦਾ, ਤੇ ਥੋੜੀ ਸਾਡੇ ਨਾਲ ਮਿਸਹੈਪਨਿੰਗ ਹੋ ਗਈ ਸੀ, ਮੇਰੀ ਵਾਈਫ ਦੀ ਡੈਥ ਹੋ ਗਈ ਸੀ, ਇਸ ਕਰਕੇ ਬੇਟੀ ਨੂੰ ਚੋਣ ਲੜਾਉਣਾ ਪਿਆ, ਲੇਡੀਜ਼ ਵਾਰਡ ਹੈ। ਸਾਡਾ ਸ਼ੁਰੂ ਤੋਂ ਮਕਸਦ ਰਿਹਾ ਕਿ ਲੋਕਾਂ ਵਿੱਚ ਹੀ ਰਹਿਣਾ, ਲੋਕਾਂ ਦੇ ਕੰਮ ਕਰਨੇ ਨੇ।
ਕਿਵੇਂ ਲੱਗਿਆ ਅੱਜ ਬੇਟੀ ਨੇ ਅੱਜ ਫਾਰਮ ਭਰੇ ਨੇ ਕਿ ਉਸ ਬਾਰੇ
ਬਹੁਤ ਵਧੀਆ ਲੱਗਿਆ ਜੀ, ਪੂਰੀ ਨਾਲ ਹੈ ਸਾਡੀ ਟੀਮ ਸਾਰੀ ਆਮ ਆਦਮੀ ਪਾਰਟੀ ਦੀ ਤੇ ਸਾਰਾ ਵਾਰਡ ਸਾਡੇ ਨਾਲ ਖੜ੍ਹਾ ਜੀ।
ਕਿਵੇਂ ਲੱਗਦਾ ਸ਼ਹਿਰ ਦੇ ਜਿਹੜੇ ਕਰਦੇ ਨੇ ਕੰਮ ਨੇ ਕਿਸ ਤਰ੍ਹਾਂ ਪੂਰੇ ਕਰਵਾਓ?
ਪੂਰੇ ਪਹਿਲਾਂ ਵੀ ਕਰਦੇ ਰਹੇ ਨੇ, ਆਪਾਂ ਤਾਂ ਜਵਾਬ ਨਹੀਂ ਦਿੱਤਾ ਜੀ, ਹੁਣ ਸਮਕਾ ਪਹਿਲ ਦੇ ਆਧਾਰ ਤੇ ਹੋਣਗੇ ਜੀ ਕੰਮ।
ਕੀ ਤੁਸੀਂ ਮੰਨਦੇ ਹੋ ਅੱਜ ਕਿ ਨੌਜਵਾਨ ਜਿਹੜਾ ਅੱਗੇ ਆ ਰਹੇ ਆ ਉਹਨਾਂ ਨੂੰ ਵੱਡਾ ਫਰਕ ਪਊਗਾ?
ਬਹੁਤ ਵੱਡਾ ਫਰਕ ਪਊਗਾ ਜੀ, ਆਉਣਾ ਚਾਹੀਦਾ ਉਹਨਾਂ ਨੂੰ।
ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਆਦੇਸ਼ ਸੀ ਕਿ ਨੌਜਵਾਨਾਂ ਨੂੰ ਅੱਗੇ ਲੈ ਕੇ ਆਉਣਾ, ਕਿ ਅਸੀਂ ਅੱਜ ਇੱਕ ਬੇਟੀ ਅੱਗੇ ਆਈ ਹੈ, ਉਸ ਬਾਰੇ ਕੀ ਕਹਿਣਾ?
ਮੈਂ ਤਾਂ ਇਹੀ ਕਹਿ ਰਿਹਾ ਜੀ, ਸਾਡੇ ਸ਼ੁਰੂ ਤੋਂ ਹੀ ਰਿਹਾ ਜੀ ਚੋਣਾਂ ਲੜਨ ਦਾ, ਤੀਹ ਚਾਲੀ ਸਾਲਾਂ ਤੋਂ ਚੋਣ ਲੜ ਰਹੇ ਹਾਂ, ਇਸ ਕਰਕੇ ਅੱਗੇ ਵਧਾਉਣ ਦੀ ਰੀਤ ਕਰਕੇ ਬਸ ਬੇਟੀ ਨੂੰ ਅੱਜ ਖੜਾ ਕੀਤਾ ਜੀ।
ਇਹ ਤੁਸੀਂ ਅੱਜ ਨੋਮੀਨੇਸ਼ਨ ਫਾਰਮ ਭਰੇ ਨੇ, ਅੱਜ ਕੀ ਕਹੋਗੇ, ਕੀ ਕਹਿਣਾ ਚਾਹੁੰਦੇ?
ਮੈਂ ਪਹਿਲੀ ਗੱਲ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਚੋਣ ਲੜਨ ਦਾ ਮੌਕਾ ਦਿੱਤਾ, ਸ਼ਹਿਰ ਨਿਵਾਸੀਆਂ ਨੇ, ਤੇ ਮੈਂ ਇਹ ਆਪਾਂ ਇਹਨਾਂ ਨੂੰ ਵਿਸ਼ਵਾਸ ਦਿਲਾਉਂਦੀ ਹਾਂ ਕਿ ਮੈਨੂੰ ਵੱਧ ਤੋਂ ਵੱਧ ਸਪੋਰਟ ਕਰਕੇ ਤੁਸੀਂ ਅੱਗੇ ਵਧਾਓ ਤੇ ਮੈਂ ਆਪਣੇ ਸ਼ਹਿਰ ਨਿਵਾਸੀਆਂ ਦਾ ਕੰਮ ਪੂਰੇ ਆਪਣੇ ਧਿਆਨ ਵਿੱਚ ਲੈ ਕੇ ਅੱਗੇ ਪ੍ਰੋਪਰ ਕਰੂੰਗੀ।
ਬੇਟਾ, ਛੋਟੀ ਜਿਹੀ ਉਮਰ 'ਚ ਕੀ ਸੋਚ ਲੈ ਕੇ ਮਤਲਬ ਤੁਸੀਂ ਇੱਕ ਚੋਣ ਮੈਦਾਨ ਦੇ ਵਿੱਚ ਪਹਿਲੀ ਵਾਰ ਅਖਾੜੇ ਵਿੱਚ ਆਏ ਹੋ?
Because of my mother and father. ਉਹਨਾਂ ਨੇ ਮੈਨੂੰ, ਮੈਂ ਉਹਨਾਂ ਨੂੰ ਦੇਖਿਆ ਸਟਾਰਟਿੰਗ ਤੋਂ, ਮੰਮਾ ਮੇਰੇ ਕਰਦੇ ਨੇ, ਪਾਪਾ ਕਰਦੇ ਨੇ, ਤਾਂ ਫਿਰ ਬਲੱਡ ਦੇ ਵਿੱਚ ਹੁੰਦੀ ਹੈ ਇਹ ਚੀਜ਼, ਤਾਂ ਮੈਨੂੰ ਵੀ ਹੋਇਆ ਵੀ ਹਾਂ ਚਲੋ ਪਾਪਾ ਕਰ ਰਹੇ ਨੇ ਤਾਂ ਆਪਾਂ ਨੂੰ ਵੀ ਸਾਥ ਦੇਣਾ ਚਾਹੀਦਾ।
ਕਿੱਦਾਂ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਹੋ ਰਿਹਾ because ਅੱਜ ਮੇਰੇ ਮਦਰ ਇੱਥੇ ਨਹੀਂ ਹੈਗੇ, ਬਟ ਫੀਲ ਹੁੰਦੀ।
ਹਾਂ,
ਇੱਕ ਮਿੰਟ ਜੀ।